ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਧੜੇ ਨੇ ਨਾਂ ਫਾਈਨਲ ਕਰ ਲਏ ਨੇ, ਜਿਨ੍ਹਾਂ ਨੇ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਜੰਗ ਦੇ ਮੈਦਾਨ 'ਚ ਉਤਰਨਾ, ਉਹਨਾਂ ਆਗੂਆਂ ਦੇ ਨਾਂ ਫਾਈਨਲ ਕਰ ਲਏ ਗਏ ਨੇ। ਜਿਹੜਾ ਪ੍ਰਜ਼ੀਡੀਅਮ ਜਾਂ ਪ੍ਰਧਾਨਗੀ ਮੰਡਲ ਬਣਾਇਆ ਜਾਣਾ, ਉਹਦੇ ਵਿੱਚ ਕਿਹੜੇ-ਕਿਹੜੇ ਆਗੂ ਸ਼ਾਮਲ ਹੋਣਗੇ, ਇਹ ਹੁਣ ਨਾਂ ਸਾਹਮਣੇ ਆ ਚੁੱਕੇ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਖੇਮੇ ਦੇ ਵਿੱਚੋਂ ਕੱਲ ਸਾਬਕਾ ਵਿਧਾਇਕ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਆਪਣਾ ਕਨਵੀਨਰ ਤਾਂ ਚੁਣ ਲਿਆ ਗਿਆ, ਪਰ ਚਰਚਾ ਇਹ ਸੀ ਕਿ ਪ੍ਰਜ਼ੀਡੀਅਮ ਦਾ ਵੀ ਐਲਾਨ ਕੀਤਾ ਜਾਊਗਾ, ਉਸ ਪ੍ਰਧਾਨਗੀ ਮੰਡਲ ਦਾ ਵੀ ਐਲਾਨ ਕੀਤਾ ਜਾਊਗਾ ਜਿਹੜਾ ਇਸ ਮੋਰਚੇ ਨੂੰ, ਇਸ ਬਾਗੀ ਖੇਮੇ ਨੂੰ ਚਲਾਊਗਾ। ਪਰ ਚਰਚਾ ਇਹ ਹੈ ਕਿ ਲਗਾਤਾਰ ਇਸ ਬਾਰੇ ਚੁੱਪ ਵੱਟੀ ਗਈ ਹੈ। ਅੰਦਰ ਦੀਆਂ ਖਬਰਾਂ ਇਹ ਦੱਸਦੀਆਂ ਨੇ ਕਿ ਕੁਝ ਨਾਵਾਂ ਦੇ ਉੱਤੇ ਚਰਚਾ ਚੱਲ ਰਹੀ ਹੈ। ਇਹ 11 ਮੈਂਬਰੀ ਪ੍ਰਜ਼ੀਡੀਅਮ ਹੋ ਸਕਦਾ ਹੈ। ਇਹਦੇ ਵਿੱਚ ਕੁਝ ਅਜਿਹੇ ਨਾਂ ਨੇ ਜਿਨ੍ਹਾਂ ਬਾਰੇ ਲਗਾਤਾਰ ਚਰਚਾ ਕੀਤੀ ਜਾ ਰਹੀ ਹੈ। ਉਹ ਕਿਹੜੇ ਨਾਂ ਨੇ, ਆਪਾਂ ਉਹਨਾਂ ਬਾਰੇ ਗੱਲ ਕਰਦੇ ਹਾਂ ਕਿ ਆਖਿਰਕਾਰ ਨਾਂ ਕਿਹੜੇ ਨੇ, ਕਿਹੜੇ ਨਾਵਾਂ ਦੇ ਉੱਤੇ ਗੱਲਬਾਤ ਕੀਤੀ ਜਾ ਰਹੀ ਹੈ ਜਾਂ ਫਾਈਨਲ ਕੀਤੇ ਜਾ ਸਕਦੇ ਨੇ, ਕਿਸ ਤਰ੍ਹਾਂ ਦੀ ਜਿਹੜੀ ਆ ਰੂਪਰੇਖਾ ਜਿਹੜੀ ਆ ਉਹ ਉਲੀਕੀ ਜਾਣੀ ਹੈ, ਇਸ ਬਾਰੇ ਜਿਹੜੀ ਹੈ ਲਗਾਤਾਰ ਗੱਲ ਕੀਤੀ ਜਾ ਰਹੀ ਹੈ। ਗੱਲ ਇਹ ਵੀ ਹੈ ਕਿ ਇਸ ਮਾਮਲੇ ਵਿੱਚ ਬੜੀ ਵੱਡੇ ਪੱਧਰ ਦੇ ਉੱਤੇ ਸਪਸ਼ਟ ਹੋ ਚੁੱਕਿਆ ਹੈ ਕਿ ਆਉਂਦੇ ਦਿਨਾਂ ਦੇ ਵਿੱਚ ਕੀ ਕੁਝ ਵਾਪਰ ਸਕਦਾ ਹੈ। ਗੁਰਪ੍ਰਤਾਪ ਸਿੰਘ ਵਡਾਲਾ ਨੂੰ ਤਾਂ ਕਨਵੀਨਰ ਬਣ ਹੀ ਗਏ, ਉਹ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਇਸ ਪ੍ਰਜ਼ੀਡੀਅਮ ਦੇ ਜਿਹੜਾ ਆ ਉਹ ਵਿੱਚ ਹੋਣਗੇ ਹੀ ਹੋਣਗੇ, ਕਿਉਂਕਿ ਉਹ ਕਨਵੀਨਰ ਨੇਗੇ। ਜੇਕਰ ਨਾਵਾਂ ਦੀ ਗੱਲ ਕੀਤੀ ਜਾਵੇ, ਨਾਵਾਂ ਦੇ ਵਿੱਚ ਇਹ ਮਸਲਾ ਹੈ ਕਿ ਵੱਖ-ਵੱਖ ਵਰਗਾਂ ਨੂੰ ਜਿਹੜੀ ਹੈ ਪ੍ਰਤੀਨਿਧਤਾ ਦੇਣ ਦੀ ਗੱਲ ਕੀਤੀ ਗਈ ਹੈ। ਇਲਾਕੇ ਵਾਈਜ਼ ਮਾਝਾ, ਦੁਆਬਾ, ਮਾਲਵਾ, ਪੁਆਧ ਦੇ ਇਲਾਕੇ ਵੀ ਵੇਖੇ ਜਾਣੇ ਆ, ਇਸਤਰੀਆਂ ਵੀ ਦੇਖੀਆਂ ਜਾਣਗੀਆਂ, ਮਹਿਲਾਵਾਂ ਦਾ ਜਿਹੜੀ ਭਾਗੀਦਾਰੀ ਹੈ, ਹਿੱਸੇਦਾਰੀ ਉਹ ਹੋਊਗੀ, ਅਨੁਸੂਚਿਤ ਜਾਤੀਆਂ, OBC, ਸਾਰਿਆਂ ਨੂੰ ਧਿਆਨ 'ਚ ਰੱਖਿਆ ਜਾਏ, ਯਾਨੀ ਪੂਰੀ ਤਰ੍ਹਾਂ ਨਾਲ ਪਾਰਟੀ ਫਾਰਮੇਸ਼ਨ ਵਾਲਾ ਮਸਲਾ ਜਿਹੜਾ ਉਹ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸਤਰੀਆਂ ਦੇ ਵਿੱਚੋਂ ਨਾਮ ਬੜਾ ਅੱਗੇ ਚੱਲ ਰਿਹਾ ਹੈ ਬੀਬਾ ਪਰਮਜੀਤ ਕੌਰ ਲਾਂਡਰਾਂ ਦਾ, ਸ਼੍ਰੋਮਣੀ ਕਮੇਟੀ ਦੇ ਮੈਂਬਰ ਵੀ ਨੇ। ਇਸੇ ਨਾਲ ਹੀ ਕਿਰਨਜੋਤ ਕੌਰ, ਇਹ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ। ਸੰਤ ਬਲਵੀਰ ਸਿੰਘ ਘੁਣਸ, ਇਹ ਵੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਸਾਬਕਾ ਵਿਧਾਇਕ ਨੇ, ਸੰਸਦੀ ਸਕੱਤਰ ਰਹੇ ਆ ਬਾਦਲ ਸਰਕਾਰ ਦੇ ਵਿੱਚ। ਹਰਿੰਦਰਪਾਲ ਸਿੰਘ ਹੁਣੀ ਨੇ, ਸੁਰਜੀਤ ਸਿੰਘ ਰੱਖੜਾ ਨੇ। ਪ੍ਰੇਮ ਸਿੰਘ ਚੰਦੂਮਾਜਰਾ ਦੇ ਵਿੱਚੋਂ ਕਿਹਾ ਜਾਂਦਾ ਹੈ ਕਿ ਉਹਨਾਂ ਦੇ ਪਰਿਵਾਰ ਚੋਂ ਹਰਿੰਦਰਪਾਲ ਸਿੰਘ ਚੰਦੂਮਾਜਰਾ, ਜੋ ਕਿ ਘਨੌਰ ਤੋਂ ਸਾਬਕਾ ਵਿਧਾਇਕ ਰਹੇ ਆ, ਉਹ ਹੋ ਸਕਦੇ ਆ। ਸੁਖਦੇਵ ਸਿੰਘ ਢੀਂਡਸਾ ਦੇ ਪਰਿਵਾਰ ਚੋਂ ਪਰਮਿੰਦਰ ਸਿੰਘ ਢੀਂਡਸਾ, ਸਾਬਕਾ ਖਜ਼ਾਨਾ ਮੰਤਰੀ, ਇਹ ਹੋ ਸਕਦੇ ਆ। ਇਸੇ ਨਾਲ ਹੀ ਬਰਨਾਲਾ ਪਰਿਵਾਰ ਦੇ ਵਿੱਚ ਇੱਥੇ ਵੀ ਗੱਲ ਵਰਣਨਯੋਗ ਹੈ ਕਿ ਟਕਸਾਲੀਆਂ ਨੂੰ ਵੱਡੀ ਥਾਂ ਦਿੱਤੀ ਜਾਣੀ ਹੈ। ਟਕਸਾਲੀ ਪਰਿਵਾਰਾਂ ਨੂੰ ਜਿਹੜਾ ਉਹ ਇਸ ਪ੍ਰੈਜ਼ੀਡੀਅਮ ਦੇ ਅੰਦਰ ਥਾਂ ਦਿੱਤੀ ਜਾਣੀ ਹੈ, ਉਹਦੇ ਬਾਰੇ ਗੱਲ ਵੀ ਕੀਤੀ ਗਈ ਹੈ। ਸੁਰਜੀਤ ਸਿੰਘ ਬਰਨਾਲਾ, ਢੀਂਡਸਾ ਬਰਨਾਲਾ ਧੜਾ ਕਿਸ ਤਰ੍ਹਾਂ ਨਾਲ ਆਪਸ 'ਚ ਲੜਦਾ ਰਿਹਾ, ਅੱਜ ਇਕੱਠੇ ਨੇ, ਇਹ ਵੀ ਇੱਕ ਹੈਰਾਨੀ ਦੀ ਗੱਲ ਹੈ। ਇੱਕ ਸਮੇਂ ਢੀਂਡਸਾ ਤੇ ਬਰਨਾਲਾ ਧੜਾ ਇੱਕ ਦੂਜੇ ਦੇ ਧੁਰ ਵਿਰੋਧੀ ਰਹੇ ਹੈ।
ਪਰ ਹੁਣ ਇਕੱਠੇ ਨੇ। ਬਰਨਾਲਾ ਪਰਿਵਾਰ ਦੇ ਵਿੱਚੋਂ ਬਰਨਾਲਾ ਪਰਿਵਾਰ ਦੇ ਫਰਜ਼ੰਦ ਗਗਨਜੀਤ ਬਰਨਾਲਾ, ਜੋ ਕਿ ਧੂਰੀ ਤੋਂ ਸਾਬਕਾ ਵਿਧਾਇਕ ਨੇ, ਉਹਨਾਂ ਦਾ ਨਾਂ ਜਿਹੜਾ ਉਹ ਚਰਚਾ 'ਚ ਹੈ। ਇਸੇ ਤਰ੍ਹਾਂ ਨਾਲ ਹੀ ਮਨਜੀਤ ਸਿੰਘ ਉਹਨਾਂ ਦਾ ਨਾਂ ਹੈ। ਮਨਜੀਤ ਸਿੰਘ ਪੁਰਾਣੇ ਜਿਹੜੇ ਫੈਡਰੇਸ਼ਨ ਦੇ ਕਾਰਕੁਨ ਰਹੇ ਆ, All India Sikh Student Federation ਦੇ ਪੁਰਾਣੇ ਕਾਰਕੁਨ ਰਹੇ ਆ, ਵਿਦਿਆਰਥੀ ਸਿਆਸਤ ਚੋਂ ਹੀ ਉਹ ਨਿਕਲ ਕੇ ਇੱਥੇ ਤੱਕ ਆਏ ਆ, ਸ਼੍ਰੋਮਣੀ ਕਮੇਟੀ ਮੈਂਬਰ ਹੈ, ਜਥੇਦਾਰ ਸਾਹਿਬ ਨੂੰ ਜਿਹੜਾ 3 ਮੈਂਬਰੀ ਵਫਦ ਮਿਲ ਕੇ ਆਇਆ ਉਹ ਵੀ ਹੈ। ਕਰਨੈਲ ਸਿੰਘ ਪੰਜੋਲੀ ਦਾ ਨਾਂ ਵੀ ਚੱਲਦਾ ਹੈ, ਸ਼ਾਇਦ ਉਹ ਕਿਉਂਕਿ ਪਟਿਆਲੇ ਦੇ ਵਿੱਚੋਂ ਕਿਹਾ ਜਾਂਦਾ ਕਿ 2-3 ਨਾਂ ਨੇ, ਇਸ ਕਰਕੇ ਸ਼ਾਇਦ ਉਹ ਨਾ ਬਣ ਸਕਣ, ਪਰ ਇੱਕ ਉਹਨਾਂ ਦਾ ਨਾਂ ਵੀ ਚੱਲਦਾ ਹੈ ਕਰਨੈਲ ਸਿੰਘ ਪੰਜੋਲੀ ਦਾ। ਫਿਰ ਨਾਂ ਚੱਲਦਾ ਹੈ ਸੰਤ ਸਿੰਘ ਉਮੈਦਪੁਰ ਦਾ, ਚਰਨਜੀਤ ਸਿੰਘ ਬਰਾੜ ਦਾ। ਇਹ ਨਾਂ ਜਿਹੜੇ ਹੈ ਇਹ ਲਗਾਤਾਰ ਚੱਲ ਰਹੇ ਆ ਕਿ ਇਹ ਪ੍ਰੈਜ਼ੀਡੀਅਮ 'ਚ ਹੋਣਗੇ, ਇਹ ਪ੍ਰੈਜ਼ੀਡੀਅਮ ਦਾ ਹਿੱਸਾ ਹੋਣਗੇ। ਬੀਬਾ ਕਿਰਨਜੋਤ ਬਾਰੇ ਇਹ ਵੀ ਕਿਹਾ ਜਾਂਦਾ ਹੈ ਕਿ ਉਹ ਏਜੰਡਾ ਕਮੇਟੀ 'ਚ ਵੀ ਜਾ ਸਕਦੇ ਆ। ਹੁਣ ਗੱਲ ਇਹ ਹੈ ਕਿ ਸਾਰਾ ਕੁਝ ਲਗਾਤਾਰ ਅਕਾਲੀ ਦਲ 'ਚ ਚੱਲਦਾ ਰਿਹਾ। ਅਕਾਲੀ ਦਲ ਦੇ ਅੰਦਰ ਉਲਝਣਾਂ ਕਾਫੀ ਉਲਝ ਗਈਆਂ। ਬੇਸ਼ੱਕ ਬਾਗੀ ਖੇਮਾ ਚੀਜ਼ਾਂ ਨੂੰ ਕਲੀਅਰ ਕਰਨ ਦੀ ਕੋਸ਼ਿਸ਼ ਕਰ ਰਿਹਾ ਆ, ਪ੍ਰੈਜ਼ੀਡੀਅਮ ਬਣ ਜਾਣਾ ਹੈ, ਏਜੰਡਾ ਬਣ ਜਾਣਾ, ਫਿਰ ਜਥੇਦਾਰ ਟੋੜਾ ਤੋਂ ਲੈ ਕੇ ਸੰਤ ਲੌਂਗੋਵਾਲ ਬਾਕੀਆਂ ਦੀ ਜਿਹੜੀ ਬਰਸੀ ਹੈ, ਮੋਹਨ ਸਿੰਘ ਤੁੜ ਵਰਗਿਆਂ ਦੀ ਬਰਸੀ ਹੈ ਜਿਹੜੀ ਉਹ ਮਨਾਈ ਜਾਣੀ ਹੈ। ਕੁੱਲ ਮਿਲਾ ਕੇ ਇਹ ਗੱਲ ਸਪਸ਼ਟ ਹੁੰਦੀ ਹੋਈ ਨਜ਼ਰ ਆ ਰਹੀ ਹੈ ਕਿ ਪ੍ਰੈਜ਼ੀਡੀਅਮ ਦੀ ਰੂਪਰੇਖਾ ਇਹਦੇ ਇਸ ਜੋ ਮੈਂ ਤੁਹਾਨੂੰ ਢਾਂਚਾ ਦੱਸਿਆ ਇਹਦੇ ਬਰਾਬਰ ਜਿਹੀ ਹੋਣੀ ਹੈ, ਕੋਈ 19 21 ਇੱਧਰ ਉੱਧਰ ਹੋ ਜਾਵੇ ਤਾਂ ਕੀ ਕਹਿਣੇ, ਪਰ ਅਜਿਹਾ ਮੁਸ਼ਕਲ ਹੈ, ਲੱਗਦਾ ਹੈ ਕਿ ਇਹ ਤੋਂ ਬਾਹਰ ਜਾ ਕੇ ਹੋਵੇਗੀ। ਇਹਦੇ ਨੇੜੇ ਤੇੜੇ ਹੀ ਚੀਜ਼ਾਂ ਸਾਰੀਆਂ ਜਿਹੜੀਆਂ ਨੇ ਉਹ ਰਹਿਣਗੀਆਂ। ਸੁੱਚਾ ਸਿੰਘ ਛੋਟੇਪੁਰ ਦਾ ਨਾਮ ਵੀ ਚੱਲ ਰਿਹਾ, ਪਰ ਉਹ ਐਡਾ ਪ੍ਰਮੁੱਖਤਾ ਦੇ ਨਾਲ ਨਹੀਂ ਚੱਲ ਰਿਹਾ, ਪਰ ਸੁੱਚਾ ਸਿੰਘ ਛੋਟੇਪੁਰ ਦਾ ਨਾਮ ਵੀ ਜਿਹੜਾ ਇਸ ਪ੍ਰੈਜ਼ੀਡੀਅਮ ਦੇ ਮਾਮਲੇ 'ਚ ਉਹ ਚੱਲ ਰਿਹਾ ਹੈ। ਅਕਾਲੀ ਦਲ ਸੁਖਬੀਰ ਸਿੰਘ ਬਾਦਲ ਹੋਣਾਂ ਵਾਲਾ ਧੜਾ ਤਾਂ ਇਸ ਗੱਲੋਂ ਖੌਫਜ਼ਦਾ ਹੈ ਕਿ ਕਿਤੇ ਉਹਨਾਂ ਦੇ ਦਫ਼ਤਰ ਤੇ ਕਬਜ਼ਾ ਨਾ ਕਰ ਲਏ। ਹਾਲਾਂਕਿ ਉਹ ਧੜੇ ਨੂੰ ਇਹ ਸ਼ੱਕ ਜ਼ਰੂਰ ਹੈ ਕਿ ਇਹ ਸ਼ੱਕ ਨਹੀਂ, ਉਹ ਤਾਂ ਸ਼ਰੇਆਮ ਕਹਿੰਦੇ ਆ ਕਿ ਜਿਹੜਾ ਇਹ ਧੜਾ ਹੈ ਬੀਜੇਪੀ ਦੀ ਸ਼ਹਿ ਦੇ ਉੱਤੇ ਹੈ। ਮਹਾਰਾਸ਼ਟਰ ਦੇ ਵਿੱਚ ਜਿਸ ਤਰ੍ਹਾਂ ਨਾਲ ਸ਼ਿਵ ਸੈਨਾ ਤੋੜੀ ਗਈ ਜਾਂ ਫਿਰ ਰਾਸ਼ਟਰਵਾਦੀ ਕਾਂਗਰਸ ਪਾਰਟੀ ਜਿਹਨੂੰ ਐਨਸੀਪੀ ਕਹਿੰਦੇ ਆ, ਨੈਸ਼ਨਲਿਸਟ ਕਾਂਗਰਸ ਪਾਰਟੀ ਤੋੜੀ ਗਈ, ਉਸ ਤੋਂ ਤਾਂ ਕਈ ਚੀਜ਼ਾਂ ਸਪਸ਼ਟ ਨੇ। ਕਈ ਚੀਜ਼ਾਂ ਜੇਕਰ ਉਵੇਂ ਹੋਇਆ, ਕਿਉਂਕਿ ਚੋਣ ਕਮਿਸ਼ਨ ਨੇ ਜਿਸ ਪ੍ਰਕਾਰ ਫਿਰ ਕਾਰਵਾਈ ਕੀਤੀ, ਵਿਧਾਇਕ ਦਲ ਦੇਖ ਲਿਆ ਤੇ ਫੈਸਲਾ ਜਿਹੜਾ ਉਹਨਾਂ ਦੇ ਹੱਕ 'ਚ ਕਰਤਾ, ਜਾਂ ਜਾਣੀ ਕਹਿ ਲਈਏ ਕਿ ਵੀ ਇੱਕ ਪਾਸੜ ਫੈਸਲਾ ਕਿਹਾ ਗਿਆ ਬੀਜੇਪੀ ਜਾਂ ਉਹਨਾਂ ਦੇ ਸਹਿਯੋਗੀਆਂ ਦੇ ਹੱਕ ਦੇ ਵਿੱਚ, ਸ਼ਿੰਦੇ ਧੜੇ ਜਾਂ ਅਜੀਤ ਪਵਾਰ ਧੜੇ ਦੇ ਹੱਕ 'ਚ। ਅਕਾਲੀ ਦਲ ਇਸ ਗੱਲੋਂ ਵੀ ਖੌਫਜ਼ਦਾ ਕਿ ਕਿਤੇ ਦਫ਼ਤਰ ਤੇ ਕਬਜ਼ਾ ਹੋ ਗਿਆ ਫਿਰ ਪਾਰਟੀ ਤੇ ਵੀ ਕਬਜ਼ਾ ਹੋ ਜਾਊਗਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਬਾਗੀਆਂ ਦਾ ਇਹ ਪ੍ਰੈਜ਼ੀਡੀਅਮ ਕੀ ਰੰਗ ਲਿਆਉਂਦਾ ਆ, ਇਹ ਹੁਣ ਵੇਖਣ ਵਾਲੀ ਗੱਲ ਹੋਣੀ ਹੈ। ਇਹਨਾਂ ਅੱਗੇ ਬਹੁਤ ਵੱਡੀਆਂ ਚੁਣੌਤੀਆਂ ਨੇ। ਇਕੱਲੇ ਬਰਸੀ ਮਨਾ ਕੇ, ਸੈਮੀਨਾਰ ਕਰਕੇ ਤਾਂ ਨਹੀਂ ਅਕਾਲੀ ਦਲ ਨੇ ਰਿਵਾਈਵ ਕਰਨਾ। ਅਕਾਲੀ ਦਲ ਨੂੰ ਕਿਸ ਸੇਧ 'ਚ ਲੈ ਕੇ ਜਾਣਾ ਹੈ, ਕਿਹੜੀ ਸੇਧ 'ਚ ਅੱਗੇ ਵਧਾਉਣਾ, ਇਹ ਇੱਕ ਮੈਟਰ ਕਰਦੀ ਗੱਲ ਹੈ। ਦੇਖਦੇ ਆ ਅਕਾਲੀਆਂ ਦਾ ਨਵਾਂ ਬਣਨ ਵਾਲਾ ਪ੍ਰੈਜ਼ੀਡੀਅਮ ਇਸ 'ਚ ਕਾਮਯਾਬ ਹੁੰਦਾ ਹੈ ਜਾਂ ਫਿਰ ਨਹੀਂ।